ਇਹ ਬਾਹਰ ਜਾਣ ਦਾ ਟ੍ਰੈਂਡ ਵੀ ਇੱਥੋਂ ਹੀ ਸ਼ੁਰੂ ਹੋਇਆ।
ਨਹੀਂ, ਬਾਹਰ ਜਾਣ ਦਾ ਟਰੈਂਡ ਹੀ ਦੇਖੋ ਸਾਡੇ ਸਮਾਜ ਨੇ ਪੈਦਾ ਕੀਤਾ, ਕਿਉਂਕਿ ਪਿਰਤ ਪਾਈ ਆ, ਕਿਉਂਕਿ ਸਾਡੇ ਲੋਕ ਜਿਹੜਾ ਅੱਜ ਮੈਨੂੰ ਲੱਗਦਾ ਕੋਈ ਕੰਟਰੀ ਇੱਦਾਂ ਦੀ ਨਹੀਂ ਹੈਗੀ ਜਿੱਥੇ ਸਾਡੇ ਸਮਾਜ ਦੇ ਲੋਕ ਨਹੀਂ ਬੈਠੇ ਹੈਗੇ।
ਹੂੰ
ਦੇਖੋ ਸਾਨੂੰ ਮਾਣ ਮਹਿਸੂਸ ਹੁੰਦਾ ਇੱਕ ਕੱਚੇ ਘਰਾਂ ਦੇ ਵਿੱਚੋਂ ਉੱਠ ਕੇ ਜਾ ਕੇ ਅੱਜ ਜਾ ਕੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਚੰਗੇ ਗੁਰੂ ਘਰ ਬਣਾਏ ਆ, ਸੋਨਾ ਲੱਗਣਾ ਸ਼ੁਰੂ ਹੋ ਗਿਆ ਸਾਡੇ ਗੁਰੂ ਘਰਾਂ ਦੇ ਵਿੱਚ, ਕਿਉਂਕਿ ਇਹ ਮਿਹਨਤ ਆ।
ਹੂੰ ਹੂੰ ਹੂੰ
ਇਸ ਕਰਕੇ ਜਿਹੜੇ ਚਮਾਰ ਜਿਹੜੇ ਹੈਗੇ ਆ ਉਹ ਆਪਣੇ ਆਪ 'ਤੇ ਮਾਣ ਮਹਿਸੂਸ ਕਰਦੇ ਆ ਵੀ ਅਸੀਂ ਆਪਣੇ ਦਮ 'ਤੇ ਸਭ ਕੁਝ ਕੀਤਾ ਆ।
ਹੂੰ
ਅਤੇ ਉਸ ਅਕਾਲ ਪੁਰਖ ਦੀ, ਸਤਿਗੁਰੂ ਰਵਿਦਾਸ ਮਹਾਰਾਜ ਦੀ ਪੂਰੀ ਕਿਰਪਾ ਜੀ, ਜਿਨ੍ਹਾਂ ਨੇ ਇੰਨੇ ਸੌ ਸਾਲ ਪਹਿਲਾਂ ਕਿਹਾ ਕਿ ਉਹਨਾਂ ਨੇ ਬੇਗਮਪੁਰੇ ਦੀ ਗੱਲ ਕੀਤੀ ਕਿ ਬੇਗਮਪੁਰਾ ਸ਼ਹਿਰ ਕੋ ਨਾਉ, ਕਿਉਂਕਿ ਉਹਨਾਂ ਨੇ ਕਿਹਾ ਕਿ ਮੈਂ ਇੱਦਾਂ ਦੇ ਇੱਕ ਬੇਗਮਪੁਰੇ ਦੀ ਮੈਂ ਇੱਦਾਂ ਦੇ ਇੱਕ ਗੱਲ ਕਰਦਾ ਵੀ ਜਿੱਥੇ ਸਾਰੇ ਬਰਾਬਰ ਹੋਣ, ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਹੋਵੇ, ਕੋਈ ਊਚ ਨਹੀਂ ਹੋਵੇ, ਨੀਚ ਨਹੀਂ ਹੋਵੇ, ਸਾਰਿਆਂ ਨੂੰ ਅੰਨ ਮਿਲੇ।
ਪੂਰੀ ਕਿਰਪਾ। ਹੂੰ ਹੂੰ ਹੂੰ
ਕਿਉਂਕਿ ਉਹਨਾਂ ਦੀ ਸੋਚ ਹਿਸਾਬ ਲਾ ਲਓ ਵੀ ਲਗਭਗ ਅਸੀਂ ਛੇ ਸੌ ਉਣੰਜਵਾਂ ਗੁਰਪੁਰਬ ਮਨਾਉਣ ਜਾ ਰਹੇ ਹਾਂ ਅਤੇ ਸਾਢੇ ਛੇ ਸੌ ਸਾਲਾਂ ਪਹਿਲਾਂ ਵੀ ਸੋਚ ਜਿਹੜੀ ਉਹਨਾਂ ਦੀ ਕਿੱਦਾਂ ਦੀ ਸੀਗੀ ਵੀ ਮੰਨ ਲਓ ਉਹਨਾਂ ਨੇ ਉਦੋਂ ਵੀ ਇਹ ਗੱਲ ਕੀਤੀ ਵੀ ਅਸੀਂ ਬਰਾਬਰਤਾ ਦੀ ਗੱਲ ਕੀਤੀ ਉਹਨਾਂ ਨੇ ਉਸ ਸਮੇਂ ਵੀ, ਕਿਉਂਕਿ ਲੰਮਾ ਸਮਾਂ ਜਿਹੜਾ ਸਾਡਾ ਜਿਹੜਾ ਸਮਾਜ ਆ ਇਹ ਇਹਨੂੰ ਦਬਾਉਂਦੇ ਰਹੇ ਆ, ਇਹ ਉੱਠਦੇ ਰਹੇ ਆ।
ਹੂੰ ਹੂੰ
ਅੱਜ ਸਾਢੇ ਛੇ ਸਾਲਾਂ ਬਾਅਦ ਵੀ ਚਮਾਰ ਜਿਹੜੇ ਚੜ੍ਹਦੀ ਕਲਾ 'ਚ ਆ।
ਹੂੰ
ਕਿਉਂਕਿ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਸਾਡੀ ਤਾਂ ਆਪਣੀ ਰੈਜੀਮੈਂਟ ਸੀ, ਚਮਾਰ ਰੈਜੀਮੈਂਟ ਸੀਗੀ ਫੌਜ ਦੇ ਵਿੱਚ, ਬਿਲਕੁਲ।
ਹੂੰ ਫੌਜ 'ਚ।
ਅਤੇ ਉਹਨੂੰ ਵੀ ਕਿਸ ਤਰੀਕੇ ਖਤਮ ਕੀਤਾ ਗਿਆ, ਉਹਨੂੰ ਵੀ ਖਤਮ ਕੀਤਾ ਗਿਆ, ਕਿਉਂਕਿ ਇਹਨਾਂ ਨੂੰ ਪਤਾ, ਜਿਹੜੀ ਹਕੂਮਤ ਕਰਨ ਵਾਲੇ ਲੋਕਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਜੇਕਰ ਇਹ ਲੋਕ ਜਿਹੜੇ ਆ ਇਹ ਅਣਖੀ ਲੋਕ ਆ, ਕਿਉਂਕਿ ਸਾਡਾ ਇਤਿਹਾਸ ਬੋਲਦਾ, ਕਿਉਂਕਿ ਸਾਡੇ ਹਿੱਸੇ ਵਿੱਚ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਲਗੀ, ਉਹਨਾਂ ਦਾ ਚੋਲਾ, ਉਹਨਾਂ ਨੇ ਸਾਡੇ 'ਤੇ ਵਿਸ਼ਵਾਸ ਕੀਤਾ।
ਹੂੰ ਹੂੰ
ਬਾਬਾ ਸੰਗਤ ਸਿੰਘ ਜੀ ਉਹਨਾਂ ਨੇ ਉਹਨਾਂ ਨੇ ਚੋਲਾ ਕਲਗੀ ਦਿੱਤੀ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ, ਉਹ ਵਿਸ਼ਵਾਸ ਕਰਦੇ ਸੀ ਕਿ ਜਿਹੜੀ ਇਹ ਕੌਮ ਆ ਇਹ ਕਦੀ ਪਿੱਠ ਦਿਖਾ ਕੇ ਭੱਜਣ ਵਾਲੀ ਨਹੀਂ ਹੈਗੀ ਗੀ, ਇਹ ਕਦੀ ਜਿਹੜੀ ਕੌਮ ਆ ਇਹ ਚੜ੍ਹਦੀ ਕਲਾ ਵਾਲੀ ਕੌਮ ਆ।
ਬਾਬਾ ਸੰਗਤ। ਹੂੰ ਹੂੰ ਹੂੰ
ਅਤੇ ਇਹਨਾਂ ਨੇ ਜਿਹੜਾ ਵਿਸ਼ਵਾਸ ਕੀਤਾ ਸੀ, ਇਸ ਕਰਕੇ ਕਲਗੀ ਚੋਲਾ ਜਿਹੜਾ ਮਤਲਬ ਸਾਨੂੰ ਮਤਲਬ ਮਿਲਿਆ ਸੀ ਸਾਡੇ ਬਾਬਾ ਸੰਗਤ ਸਿੰਘ ਜੀ ਉਹਨਾਂ ਨੇ, ਜਿਹੜੇ ਚਮ ਚਮਕੌਰ ਦੀ ਗਲੀ ਦੇ ਵਿੱਚ ਲੜੇ ਸੀ
ਹੂੰ ਹੂੰ ਤੇ ਉਹਨਾਂ ਨੇ ਯੁੱਧ ਵੀ ਫਿਰ ਬੜਾ ਜੋਹਰ ਦਿਖਾਇਆ।
ਜੋ। ਬਿਲਕੁਲ ਜੀ, ਬਿਲਕੁਲ ਜੀ, ਹਾਂ। ਇਸ ਕਰਕੇ ਇਸ ਕਰਕੇ ਜਿਹੜਾ ਚਮਾਰਾਂ ਨੂੰ ਸਮੇਂ-ਸਮੇਂ 'ਤੇ ਦਬਾਉਣ ਦੀਆਂ ਬੜੀਆਂ ਕੋਸ਼ਿਸ਼ਾਂ ਕੋਸ਼ਿਸ਼ਾਂ ਕੀਤੀਆਂ, ਪਰ ਉਸ ਅਕਾਲ ਪੁਰਖ ਦੀ ਬੜੀ ਕਿਰਪਾ ਕਿ ਅੱਜ ਵੀ ਚਮਾਰ ਚੜ੍ਹਦੀ ਕਲਾ ਦੇ ਵਿੱਚ ਆ।
ਹੂੰ ਹੂੰ ਤੁਸੀਂ ਰਵਿਦਾਸ ਮਹਾਰਾਜ ਦਾ ਜ਼ਿਕਰ ਕੀਤਾ।
ਜੀ।
ਬਚਪਨ ਤੋਂ ਜਦੋਂ ਬੱਚਾ ਇੱਕ ਵੱਡਾ ਹੁੰਦਾ, ਉਹਦੇ ਮਾਂ-ਬਾਪ ਉਹਨੂੰ ਆਪਣੇ ਧਰਮ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਨੇ।
ਜੀ ਜੀ ਜੀ
ਹੁਣ ਤੱਕ, ਬਚਪਨ ਤੋਂ ਲੈ ਕੇ ਹੁਣ ਤੱਕ ਰਵਿਦਾਸ ਮਹਾਰਾਜ ਦੀਆਂ ਬਹੁਤ ਗੁਰਬਾਣੀ ਵੀ ਸੁਣੀ ਹੋਏਗੀ ਤੇ ਉਹਨਾਂ ਬਾਰੇ ਸੁਣਿਆ ਵੀ ਹੋਏਗਾ।
ਜੀ ਜੀ ਜੀ।
ਮਨ 'ਚ ਵਿਰਾਗ ਆਉਂਦਾ ਕਈ ਵਾਰ ਉਹਨਾਂ ਬਾਰੇ ਸੁਣ ਕੇ ਜਾਂ ਉਹਨਾਂ ਉਹਨਾਂ ਦੀ ਲਿਖੀ ਗੱਲ ਨੂੰ ਜਦੋਂ ਮਹਿਸੂਸ ਕਰਦੇ ਹੋ?
ਕਿਉਂਕਿ ਉਹਨਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਅਸੀਂ ਬਾਣੀ ਨੂੰ ਪੜ੍ਹੀਏ ਤਾਂ ਉਹਨਾਂ ਦੀ ਬੜੀ ਕ੍ਰਾਂਤੀਕਾਰੀ ਬਾਣੀ ਆ, ਕਿਉਂਕਿ ਜਿਹੜੇ ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਵਿੱਦਿਆ ਦੀ ਗੱਲ ਕੀਤੀ ਆ, ਉਹਨਾਂ ਨੇ ਬਰਾਬਰਤਾ ਦੀ ਗੱਲ ਕੀਤੀ ਆ, ਉਹਨਾਂ ਨੇ ਉਹਨਾਂ ਨੇ ਸਾਨੂੰ ਦੱਸਿਆ ਵੀ ਉਹਨਾਂ ਨੇ ਸਾਨੂੰ ਦੱਸਿਆ ਕਿ ਸਾਡਾ ਜਿਹੜਾ ਜੀਵਨ ਕਿੱਦਾਂ ਦਾ ਹੋਣਾ ਚਾਹੀਦਾ, ਕਿ ਮਤਲਬ ਵੀ ਉਹਨਾਂ ਨੇ ਆਪਣੇ ਬਾਰੇ ਦੱਸਿਆ ਕਿ ਮੈਂ ਕੀ ਚਾਹੁੰਦਾ, ਕਿ ਮੇਰੇ ਵੀ ਮਤਲਬ ਕਿੱਦਾਂ ਦਾ ਮਾਹੌਲ ਹੋਣਾ ਚਾਹੀਦਾ, ਕਿੱਦਾਂ ਦਾ ਸਟਰਕਚਰ ਹੋਣਾ ਚਾਹੀਦਾ ਆ ਇਸ ਦੇਸ਼ ਦਾ ਮਤਲਬ।
ਹੂੰ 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 ਹੂੰ
ਅਤੇ ਉਹਨਾਂ ਦੀ ਉਹਨਾਂ ਦੀ ਬਾਣੀ ਤੋਂ ਸਾਨੂੰ ਬਹੁਤ ਸੇਧ ਮਿਲਦੀ ਆ। ਤਾਂ ਅਸੀਂ ਜਦੋਂ ਉਹਨਾਂ ਨੂੰ ਪੜ੍ਹਦੇ ਹਾਂ ਅਤੇ ਫਿਰ ਇਸ ਚੀਜ਼ ਬਾਰੇ ਮਹਿਸੂਸ ਹੁੰਦਾ ਕਿ ਸਾਡੇ ਗੁਰੂ ਕੀ ਚਾਹੁੰਦੇ ਸੀ। ਉਹਨਾਂ ਤੋਂ ਬੜਾ ਕੁਝ ਸਾਨੂੰ ਸਿੱਖਣ ਨੂੰ ਮਿਲਦਾ ਆ ਅਤੇ ਬੜੀਆਂ ਸਿੱਖਿਆਵਾਂ ਉਹਨਾਂ ਦੀਆਂ ਸਾਡੇ ਸਮਾਜ ਨੂੰ ਚੜ੍ਹਦੀ ਕਲਾ ਦੇ ਵਿੱਚ ਬਹੁਤ ਵੱਡਾ ਉਹਨਾਂ ਦਾ ਜਿਹੜਾ ਆਸ਼ੀਰਵਾਦ ਆ।
ਇੱਕ ਤੁਸੀਂ ਦੇਖਿਆ ਹੋਣਾ ਵੀਡੀਓ ਕਾਫੀ ਇੱਕ ਸਿੰਘ ਦੀ, ਨਿਹੰਗ ਸਿੰਘ ਦੀ ਵਾਇਰਲ ਹੁੰਦੀ ਹੈ, ਸ਼ਾਇਦ ਉਹਨਾਂ ਦਾ ਨਾਮ ਸਰਬਲੋ ਹੈ।
ਜੀ ਜੀ ਜੀ। ਜੀ ਜੀ।
ਉਹ ਤੁਸੀਂ ਸ਼ਾਇਦ ਦੇਖਿਆ ਹੋਣਾ ਵੀ ਕੋਈ ਗੱਲ ਕਹਿੰਦੇ ਨੇ ਤਾਂ ਅਕਾਲ ਕਹਿੰਦੇ ਨੇ, ਬੜੇ ਹੈ ਨਾ ਇੱਕ ਸਰੂਰ ਦੇ ਵਿੱਚ, ਇੱਕ ਵੱਖਰੀ ਲਗਨ 'ਚ।
ਜੀ ਜੀ
ਉਹਨਾਂ ਨੇ ਗੁਰੂ ਰਵਿਦਾਸ ਮਹਾਰਾਜ ਨੂੰ ਚੀਫ ਕਮਾਂਡਰ ਕਿਹਾ ਸਿੱਖੀ ਦਾ।
ਜੀ ਜੀ।
ਤਾਂ ਦੁਆਬੇ ਦੇ ਵਿੱਚ ਰੀਲਾਂ ਬਹੁਤ ਵਾਇਰਲ ਸ਼ੇਅਰ ਵੀ ਹੋਈਆਂ।
ਜੀ ਜੀ ਜੀ। ਕਿਉਂਕਿ ਮੈਂ ਦੇਖੋ ਇਹ ਗੱਲ ਮੰਨਦਾ ਆ ਕਿ ਜਿਹੜੇ ਵੱਡੇ ਪ੍ਰਚਾਰਕ ਨੇ, ਜਿਹੜਾ ਕੋਈ ਸਿੱਖੀ ਦਾ ਪ੍ਰਚਾਰ ਜਿਹੜੇ ਕਰ ਰਹੇ ਨੇ, ਕਿਉਂਕਿ ਉਹਨਾਂ ਦੇ ਵਿੱਚ ਤਰਸੇਮ ਸਿੰਘ ਮੋਰਾਵਾਲੀਆ ਜੀ ਆ ਜਿਹੜੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਗੁਰੂ ਕਹਿ ਕੇ ਸੰਬੋਧਨ ਕਰਦੇ ਆ, ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ, ਉਹ ਗੁਰੂ ਕਹਿ ਕੇ ਸੰਬੋਧਨ ਕਰਦੇ ਆ ਅਤੇ ਹੋਰ ਵੀ ਜਿੱਦਾਂ ਬਾਬਾ ਬਕਾਲਾ ਸਾਹਿਬ ਤੋਂ ਵੀ ਜੰਗਵੀਰ ਸਿੰਘ ਵੱਡੇ ਪ੍ਰਚਾਰਕ ਆ, ਉਹ ਵੀ ਗੁਰੂ ਕਹਿ ਕੇ ਸੰਬੋਧਨ ਕਰਦੇ ਆ।
ਹੂੰ ਹੂੰ ਜੀ, ਜੀ। ਜੀ, ਜੀ।
ਕਿਉਂਕਿ ਜਿਹੜੇ ਵੱਡੇ ਪ੍ਰਚਾਰਕ ਆ, ਕਿਉਂਕਿ ਜਿੱਥੇ ਸਾਨੂੰ ਬਾਣੀ ਬਾਣੀ ਕਹਿੰਦੇ, ਬਾਣੀ ਚੋਂ ਅਸੀਂ ਪੜ੍ਹਦੇ ਹਾਂ, ਅਸੀਂ ਸੁਣਦੇ ਹਾਂ, ਅਸੀਂ ਅਕਸਰ ਹੀ, ਕਿਉਂਕਿ ਉੱਥੇ ਕਹਿੰਦੇ ਆ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ।
ਜੀ,
ਕਿਉਂਕਿ ਜ ਜਦੋਂ ਬਾਣੀ ਗੁਰੂ ਆ ਤੇ ਵਿੱਚ ਅੰਮ੍ਰਿਤ ਆ ਉਹਦੇ ਸਾਰੇ, ਤੇ ਪਰ ਫਿਰ ਜਿਨ੍ਹਾਂ ਦੀ ਬਾਣੀ ਆ ਉਹ ਕਿਉਂ ਗੁਰੂ ਨਹੀਂ?
ਹੂੰ ਹੂੰ
ਸੋ ਅਸੀਂ ਤਾਂ ਤਰਕ ਨਾਲ ਗੱਲ ਕਰਦੇ ਹਾਂ ਵੀ ਜਿਹੜੇ ਕੁਛ ਮਾੜੀ ਸੋਚ ਰੱਖਣ ਵਾਲੇ ਲੋਕ ਆ, ਜਿਹੜੇ ਅੱਜ ਵੀ ਜਿਹੜੇ ਗੁਰੂ ਭਗਤ ਦੇ ਚੱਕਰ ਦੇ ਵਿੱਚ ਪਏ ਆ ਕਿ ਉਹ ਤਾਂ ਜੀ ਭਗਤ ਆ, ਭਗਤ ਤਾਂ ਦੇਖੋ ਉਹ ਉਹ ਕਿਸੇ ਦੇ ਨਹੀਂ ਹੈਗੇ ਕਿ ਉਹ ਸਾਡੇ ਗੁਰੂ ਆ।
ਜੀ
ਕਿਉਂਕਿ ਇੱਕ ਬੰਦਾ ਕਿਸੇ ਤੋਂ ਚਾਰ ਦਿਨ ਕੰਮ ਵੀ ਸਿੱਖ ਲਵੇ ਹੈ ਨਾ, ਕੋਈ ਲੱਕੜ ਦਾ ਕੰਮ ਵੀ ਸਿੱਖ ਲਵੇ, ਕੋਈ ਮੈਸਨ ਦਾ ਸਿੱਖ ਲਵੇ, ਉਹ ਜਿੱਥੋਂ ਕੰਮ ਸਿੱਖਦਾ ਉਹਨੂੰ ਗੁਰੂ ਮੰਨਦਾ।
ਜੀ, ਹੂੰ
ਪਰ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਦੀ ਇਸ ਕੌਮ ਨੂੰ, ਇਸ ਦੇਸ਼ ਨੂੰ ਬੜੀ ਵੱਡੀ ਇੱਕ ਸੇਧ ਆ ਜਿਹਨਾਂ ਨੇ ਦਿੱਤੀ ਆ, ਜਿਨ੍ਹਾਂ ਨੇ ਇੱਕ ਬਰਾਬਰਤਾ ਦੀ ਗੱਲ ਕੀਤੀ, ਉਹ ਸਾਡੇ ਗੁਰੂ ਆ। ਕੁਛ ਮਾੜੀ ਸੋਚ ਰੱਖਣ ਵਾਲੇ ਅੱਜ ਵੀ ਆਪਣੇ ਪੋਡਕਾਸਟ ਦੇ ਵਿੱਚ ਹੀ ਆਪਾਂ ਗੱਲ ਕਰ ਲਈਏ, ਬੜੇ ਕਮੈਂਟ ਸੀ ਮਾੜੇ ਮਾੜੀ ਸੋਚ ਰੱਖਣ ਵਾਲਿਆਂ ਦੇ, ਉਹ ਕੀ ਹੈਗੇ ਆ ਜੀ, ਉਹ ਤਾਂ ਭਗਤ ਸੀਗੇ, ਇੱਦਾਂ ਇੱਦਾਂ।
ਹੂੰ
ਉਹਨਾਂ ਦੀ ਮਨਸ਼ਾ ਜ਼ਾਹਰ ਕਰਦੀ ਆ ਕਿ ਇੱਦਾਂ ਦੇ।
ਤੁਹਾਨੂੰ ਲੱਗਦਾ ਕਿ ਵਿਤਕਰਾ ਹੋ ਰਿਹਾ?
ਮੈਂ ਕਿਹਾ ਵਿਤਕਰਾ ਜਿਹੜਾ ਵਿਤਕਰਾ ਬਹੁਤ ਵੱਡੇ ਲੈਵਲ ਤੇ ਹੋ ਰਿਹਾ ਹਰ ਪਾਸੇ,
ਸਿੱਖ ਗੁਰਧਾਮਾਂ ਦੇ ਵਿੱਚ ਵਿਤਕਰਾ ਹੋ ਰਿਹਾ, ਤੁਸੀਂ ਕਹਿੰਦੇ ਹੋ ਚਮਾਰ ਭਾਈਚਾਰੇ ਨਾਲ?
ਬਿਲਕੁਲ ਬਿਲਕੁਲ ਹੋ ਰਿਹਾ ਜੀ। ਦਲਿਤ ਭਾਈਚਾਰੇ ਨਾਲ ਜਿਹੜਾ ਵੱਡੇ ਪੱਧਰ ਤੇ ਹੋ ਰਿਹਾ। ਅਸੀਂ ਝਾਤ ਮਾਰ ਕੇ ਦੇਖ ਲਈਏ ਪਿੰਡਾਂ ਦੇ ਵਿੱਚ ਕਿੰਨੇ ਕਿੰਨੇ ਸ਼ਮਸ਼ਾਨ ਘਾਟ ਆ, ਕਿੰਨੇ ਕਿੰਨੇ ਗੁਰੂ ਘਰ ਆ, ਮਤਲਬ ਬਰਤਨ ਤੱਕ ਨਹੀਂ ਦੇ ਦਿੱਤੇ ਜਾਂਦੇ।
ਹੂੰ ਹੂੰ ਇਹ ਵਿਤਕਰਾ ਤੁਸੀਂ ਕਾਰਨ ਮੰਨਦੇ ਹੋ ਜਿਹੜੇ ਬਹੁਤ ਸਾਰੇ ਲੋਕ ਧਰਮ ਪਰਿਵਰਤਨ ਕਰ ਰਹੇ ਨੇ ਅੱਜ ਦੇ ਸਮੇਂ 'ਚ?
ਇਹ ਚਲੋ ਉਹ ਉਹ ਵੀ ਉਹ ਵੀ ਇੱਕ ਹਰ ਬੰਦੇ ਦੀ ਇੱਕ ਆਪਣੀ ਸੋਚ ਆ ਵੀ ਉਹ ਬੰਦੇ ਜਾਂ ਜੇ ਜਿਹੜਾ ਮੈਦਾਨ ਛੱਡ ਕੇ ਭੱਜਣਾ, ਮੈਂ ਮੰਨਦਾ ਨਹੀਂ ਵੀ ਜਿਹੜਾ ਬੰਦਾ ਮੈਦਾਨ ਛੱਡ ਕੇ ਭੱਜ ਗਿਆ ਜਿਹੜਾ ਇੱਕ, ਉਹਨੂੰ ਮੈਂ ਬੰਦਾ ਨਹੀਂ ਸਮਝਦਾ ਕਿ ਵੀ ਜਿਹੜਾ ਬੰਦਾ ਮੈਦਾਨ ਹੀ ਛੱਡ ਦਿੱਤਾ।
ਹੂੰ
ਦੇਖੋ ਸਾਡੇ ਲੋਕਾਂ ਨੇ, ਚਮਾਰਾਂ ਨੇ ਮੈਦਾਨ ਨਹੀਂ ਛੱਡਿਆ, ਉਹਨਾਂ ਨੇ ਉਹਨਾਂ ਨੇ ਕੀਤਾ ਵੀ ਜੇ ਜਾਤੀ ਵਿਤਕਰਾ ਆ ਗੁਰੂ ਘਰ ਹੀ ਆਪਣੇ ਬਣਾ ਲੈ।
ਹੂੰ ਹੂੰ
ਅੱਜ ਦੇਖੋ ਕਿੱਡੇ ਆਲੀਸ਼ਾਨ ਗੁਰੂ ਘਰ ਸਾਡੇ ਬਣੇ ਹੋਏ ਆ, ਜਿੱਥੇ ਜਿੱਥੇ ਸੋਨਾ ਤੱਕ ਚੱਲ ਲੱਗਣਾ ਸ਼ੁਰੂ ਹੋ ਗਿਆ। ਭੱਜਣਾ ਕਾਹਤੋਂ ਆ? ਦੇਖੋ ਸਾਡੇ ਸਾਡੇ ਗੁਰੂ ਨੇ ਸਾਨੂੰ ਇੰਨਾ ਕੁਝ ਸਿਖਾਇਆ, ਅਸੀਂ ਉਹਨਾਂ ਦੀਆਂ ਸਿੱਖਿਆਵਾਂ 'ਤੇ ਚੱਲ ਰਹੇ ਹਾਂ। ਜੇ ਜੇ ਜਾਤੀ ਜਿਹੜਾ ਜਾਤੀ ਵਿਤਕਰਾ ਕਰਨ ਵਾਲੇ ਆ, ਉਹ ਉਹਨਾਂ ਦੀ ਸੋਚ ਆ, ਅਸੀਂ ਆਪਣੀ ਲਕੀਰ ਵੱਡੀ ਖਿੱਚਣੀ ਆ, ਅਸੀਂ ਉਹਨਾਂ ਤੋਂ ਕੀ ਲੈਣਾ।
ਦੁਆਬੇ ਦੇ ਵਿੱਚ ਡੇਰਾ ਬੱਲਾਂ ਵੀ ਹੈ, ਉੱਥੋਂ ਭਾਈਚਾਰੇ ਨੂੰ ਕਾਫੀ ਮਜ਼ਬੂਤੀ ਮਿਲਦੀ ਜਾਂ ਲੋਕ ਕਾਫੀ ਸ਼ਰਧਾ ਦੇ ਨਾਲ ਅਟੈਚ ਨੇ ਉੱਥੇ।
ਜੀ ਜੀ ਜੀ।
ਪ੍ਰਚਾਰ ਹੋ ਰਿਹਾ ਰਵਿਦਾਸ ਮਹਾਰਾਜ ਦਾ ਵਧੀਆ ਤਰੀਕੇ ਨਾਲ?
ਕਿਉਂਕਿ ਜਿਹੜਾ ਡੇਰਾ ਸੱਚਖੰਡ ਬੱਲਾਂ ਨੇ ਚਮਾਰਾਂ ਨੂੰ ਬ੍ਰਾਂਡ ਬਣਾਇਆ, ਕਿਉਂਕਿ ਡੇਰਾ ਸੱਚਖੰਡ ਬੱਲਾਂ ਦਾ ਚਮਾਰਾਂ ਨੂੰ ਬ੍ਰੈਂਡ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਜਿਨ੍ਹਾਂ ਦੀਆਂ ਕੌਮ ਨੂੰ, ਸਮਾਜ ਨੂੰ ਬਹੁਤ ਵੱਡੀਆਂ ਜਿਹੜੀਆਂ ਦੇਣ ਆ, ਕਿਉਂਕਿ ਉਹਨਾਂ ਦੇ ਸਕੂਲ ਚੱਲ ਰਹੇ ਆ, ਹੌਸਪੀਟਲ ਚੱਲ ਰਹੇ ਆ, ਅੱਖਾਂ ਦੇ ਹੌਸਪੀਟਲ ਚੱਲ ਰਹੇ ਆ।
ਜੀ। ਹੂੰ ਹੂੰ ਜੀ।
ਕਿਉਂਕਿ ਜਿਨ੍ਹਾਂ ਨੇ ਅੱਜ ਸਮਾਜ ਨੂੰ ਕੁਝ ਦੇਖਣ ਦੀ ਲੋੜ ਨਹੀਂ ਗੀ ਵੀ ਜੇ ਪੈਸੇ ਹੈਗੇ ਆ ਠੀਕ ਆ, ਜੇ ਨਹੀਂ ਵੀ ਹੈਗੇ ਆ ਆਪਣੇ ਹਸਪਤਾਲਾਂ 'ਚ ਜਾ ਕੇ ਇਲਾਜ ਕਰਾ ਲਓ।
ਸ਼ਬਦ ਗੁਰੂ ਦਾ ਪ੍ਰਚਾਰ ਵੀ ਹੋ ਰਿਹਾ।
ਸ਼ਬਦ ਗੁਰੂ ਦਾ ਪ੍ਰਚਾਰ ਵੀ ਹੋ ਰਿਹਾ, ਕਿਉਂਕਿ ਅਸੀਂ ਵੀ ਇੱਕ ਅਕਸਰ ਅਸੀਂ ਸਾਲ ਦੇ ਵਿੱਚ ਤਿੰਨ ਚਾਰ ਬਲੱਡ ਕੈਂਪ ਕਰਾਉਂਦੇ ਹਾਂ, ਕਿਉਂਕਿ ਉਹ ਕੈਂਪ ਕਰਾਉਣ ਦੀ ਵੀ ਜਿਹੜੀ ਸ਼ੁਰੂਆਤ ਸੀ ਉਹ ਅੰਬੇਡਕਰ ਸੈਨਾ ਪੰਜਾਬ ਵੱਲੋਂ ਕੀਤੀ ਗਈ ਸੀ।
ਹੂੰ ਅੱਜ ਜਿੰਨੇ ਮੁੰਡੇ ਆਪਣੇ ਨਾਲ ਬੈਠੇ ਨੇ ਅੱਜ, ਇਹ ਬੇਸ਼ੱਕ ਤਾਂ ਇਹਨਾਂ ਨੇ ਹੱਥ 'ਚ ਹਥਿਆਰ ਫੜੇ ਆ ਕਿਉਂਕਿ ਤੁਹਾਨੂੰ ਆਪਣਾ ਉਹ ਮੋਹਰੀ ਮੰਨਦੇ ਆ ਕਿ ਕਿਤੇ ਤੁਹਾਡੀ ਜਾਨ ਨੂੰ ਕੋਈ ਖਤਰਾ ਨਾ ਆ ਜਾਏ, ਆਪਦੀ ਜਾਨ ਵੀ ਵਾਰਨ ਵਾਸਤੇ ਬੈਠੇ ਹੈਗੇ।
ਜੀ ਜੀ ਜੀ
ਇਹ ਮੁੰਡੇ ਵੀ ਬਲੱਡ ਦਿੰਦੇ ਨੇ ਫਿਰ ਨਾਲ, ਜਾਂ ਇਹਨਾਂ ਬਾਰੇ ਤੁਹਾਨੂੰ ਕਈ ਵਾਰੀ ਸੋਚ ਕੇ ਹੁੰਦਾ ਕਿ ਜਿਹੜਾ ਮੇਰੇ ਲਈ ਜਾਨ ਵਾਰਨ ਲਈ ਆ ਗਏ, ਇਹ ਵੀ ਤਾਂ ਕਿਸੇ ਦੇ ਪੁੱਤ ਨੇ।
ਹਾਂਜੀ ਹਾਂਜੀ ਕਿਉਂਕਿ ਜੀ <laughs> ਨਹੀਂ, ਆਪਣੀਆਂ ਸੱਜੀਆਂ ਖੱਬੀਆਂ ਬਾਹਾਂ ਨੇ, ਆਪਾਂ ਵੀ ਹਮੇਸ਼ਾ ਇਹਨਾਂ ਦੇ ਖੜ ਖੜੇ ਆ, ਉਹ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ, ਕਿਉਂਕਿ ਅਕਾਲ ਪੁਰਖ ਨੇ ਜਿੰਨੀ ਲਿਖੀ ਆ ਉਨੀ ਤਾਂ ਇੱਦਾਂ ਹੀ ਭੁਗਤ ਕੇ ਜਾਣਾ ਆ।
ਹੂੰ
ਜਿੱਦਣ ਸਮਾਂ ਆ ਗਿਆ ਫਿਰ ਫਿਰ ਕੁਛ ਨਹੀਂ ਪਤਾ ਲੱਗਣਾ ਕੀ ਹੋ ਜਾਣਾ, ਕਿਉਂਕਿ ਬਿਲਕੁਲ ਖੜੀ ਜਾਊਗੀ ਜੀ, ਜਾਣੀ ਵੀ ਚਾਹੀਦੀ ਆ, ਕਿਉਂਕਿ ਜਿਸ ਬੰਦੇ ਨੂੰ ਸਾਰਾ ਕੁਝ ਮਿਲਿਆ ਹੋਵੇ ਤੇ ਉਹਦੀ ਤਾਂ ਭਾਵੇਂ ਨੀਵੀਂ ਚੱਲ ਜਾਵੇ, ਪਰ ਜਿਹਨੇ ਆਪਣੀ ਲਾਈਫ ਦੇ ਵਿੱਚ ਮਿਹਨਤ ਦੇ ਨਾਲ ਅੱਗੇ ਵਧਿਆ ਹੋਵੇ ਉਹਦੀ ਮੁੱਛ ਖੜੀ ਜਾਣੀ ਚਾਹੀਦੀ ਆ।
ਹੂੰ ਜਦੋਂ ਸਮਾਂ ਆਇਆ ਮੁੱਛ ਉਦੋਂ ਵੀ ਖੜੀ ਜਾਊ। ਹੂੰ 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 ਅਣਖ ਨਾਲ ਮਰਦੇ ਲੋਕ ਵੇਖੇ ਆ?
ਨਹੀਂ, ਜਿਨ੍ਹਾਂ ਜਿਨ੍ਹਾਂ ਦੇ ਵਿੱਚ ਇੱਕ ਕਿਰਦਾਰ ਵਾਲਾ ਖੂਨ ਹੁੰਦਾ ਉਹ ਅਣਖ ਨਾਲ ਹੀ ਮਰਦੇ ਹਮੇਸ਼ਾ। ਜਿਨ੍ਹਾਂ ਦੇ ਵਿੱਚ ਕੋਈ ਕਿਰਦਾਰ ਵਾਲਾ ਖੂਨ ਨਹੀਂ ਹੁੰਦਾ ਉਹ ਇੱਦਾਂ ਦੇ ਲੋਕ ਪਤਾ ਨਹੀਂ ਕਿੰਨੇ ਕੁ ਮਰਦੇ, ਉਹਨਾਂ ਨੂੰ ਲੋਕ ਯਾਦ ਵੀ ਨਹੀਂ ਕਰਦੇ, ਅਣਖ ਵਾਲਿਆਂ ਨੂੰ ਲੋਕ ਯਾਦ ਵੀ ਕਰਦੇ ਆ।
ਇਹ ਗੱਲਾਂ ਕਿੱਥੋਂ ਆਉਂਦੀਆਂ ਮਨ 'ਚ?
ਗੱਲਾਂ ਕੋਈ ਵੀ ਇਨਸਾਨ ਸਿੱਖ ਕੇ ਨਹੀਂ ਆਉਂਦਾ ਜਦੋਂ ਆਪਾਂ ਦੁਨੀਆ 'ਚ ਵਿਚਰਦੇ ਹਾਂ, ਕਿਉਂਕਿ ਜਿੱਦਾਂ ਪੱਤਝੜ ਆਉਂਦੀ ਆ, ਪੱਤਝੜ ਤੋਂ ਬਾਅਦ ਬਸੰਤ ਆਉਂਦੀ ਆ, ਤੇ ਇਹ ਜਿਹੜੇ ਬੜੇ ਦੁਨੀਆ ਦੇ ਰੰਗ ਅਸੀਂ ਆਪਣੇ ਮਤਲਬ ਆਪਣੀਆਂ ਅੱਖਾਂ ਦੇ ਨਾਲ ਦੇਖੇ ਆ ਤੇ ਜਿਹਦੇ ਤੋਂ ਅਸੀਂ ਬੜਾ ਕੁਝ ਸਿੱਖਿਆ ਆ, ਤੇ ਉਹ ਜਿਹੜੀ ਆਪਣੇ ਸਿੱਖ ਹੀ ਇੰਨਾ ਕੁਝ ਲਿਆ ਆ ਵੀ ਹੁਣ ਮੈਨੂੰ ਲੱਗਦਾ ਨਹੀਂ ਵੀ ਜ਼ਿੰਦਗੀ ਦੇ ਵਿੱਚ ਕਿਤੇ ਧੋਖਾ ਖਾਵਾਂਗੇ।
ਹੂੰ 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 ਧੋਖਾ ਕਿੰਨਾ ਕੁ ਜ਼ਰੂਰੀ?
ਧੋਖਾ ਜਿਸ ਬੰਦੇ ਨੂੰ ਧੋਖਾ ਨਹੀਂ ਮਿਲਦਾ ਤੇ ਮੇਰੇ ਹਿਸਾਬ ਨਾਲ ਉਹ ਬੰਦਾ ਕੁਝ ਸਿੱਖ ਨਹੀਂ ਸਕਦਾ। ਜਿਸ ਬੰਦੇ ਨੂੰ ਧੋਖਾ ਮਿਲਦਾ ਉਹੀ ਵੱਧ ਸਿੱਖ ਜਾਊਗਾ, ਕਿਉਂਕਿ ਬੜੇ ਆਏ ਜਿਹੜੇ ਸਾਨੂੰ ਵਰਤ ਕੇ ਚਲ ਗਏ, ਆਪਣੇ ਕੰਮ ਕੱਢੇ ਉਹ ਵਰਤ ਕੇ ਚਲ ਗਏ, ਉਹ ਅੱਜ ਸਾਨੂੰ ਭੰਡਦੇ ਫਿਰਦੇ ਆ।
ਹੂੰ ਹੂੰ
ਤੇ ਕੁਝ ਜਿਹੜੇ ਬੜੇ ਆਏ ਜਿਹੜੇ ਅੱਜ ਵੀ ਨਾਲ ਖੜੇ ਆ, ਉਹ ਅੱਜ ਵੀ ਨਾਲ ਬੈਠੇ ਆ ਜੀ।
ਹੂੰ ਆਈ ਚਲਾਈ ਲੱਗੀ ਰਹਿੰਦੀ ਹੈ ਨਾ
ਜ਼ਿੰਦਗੀ ਦੇ ਵਿੱਚ ਜਿਹੜੇ ਕੁਝ ਚੰਗੇ ਲੋਕ ਤੁਹਾਡੇ ਨਾਲ ਜੁੜਦੇ ਰਹਿੰਦੇ, ਮਾੜੇ ਟੁੱਟਦੇ ਰਹਿੰਦੇ ਆ। ਉਹ ਆਈ ਚਲਾਈ ਵੀ ਜ਼ਿੰਦਗੀ ਜ਼ਰੂਰੀ ਆ, ਕਿਉਂਕਿ ਮਾੜੇ
ਇਸ ਆਈ ਚਲਾਈ ਦੇ ਨਾਲ ਹੀ ਫਿਰ ਮਾਲਾ ਮੋਤੀਆਂ ਦੀ ਬਣਦੀ ਹੈ।
ਜੀ, ਕਿਉਂਕਿ ਜਿਹੜੇ ਮਾੜੇ ਆ, ਇੱਕ ਇੱਕ ਮਾੜਾ ਕਹਿੰਦੇ ਹੁੰਦੇ, ਇੱਕ ਲਿਬੜੀ ਮੱਝ ਜਿਹੜੀ ਉਹ ਬਾਕੀਆਂ ਨੂੰ ਵੀ ਲਬੇੜ ਦਿੰਦੀ ਆ, ਸੇਬਾਂ ਨੂੰ ਖਰਾਬ ਕਰਦਾ ਨਾ।
ਇੱਕ ਸੇਬ ਬਾਕੀ ਸਾਰੇ ਸੇਬ ਖਰਾਬ ਕਰ ਦਿੰਦਾ।
ਇਸੇ ਤਰ੍ਹਾਂ ਇੱਕ ਮਾੜਾ ਬੰਦਾ ਨਾ ਉਹ ਸਾਰਿਆਂ ਨਾਲ ਖਰਾਬ ਕਰਦਾ। ਜੇ ਅੱਜ ਕੁਛ ਕੁ ਜਿਹੜਾ ਪੰਜਾਬ ਦੇ ਅੰਦਰ ਜਾਂ ਇਸ ਦੇਸ਼ ਦੇ ਵਿੱਚ ਮੈਂ ਕਹਿੰਦਾ ਜਾਤੀਵਾਦ ਆ ਨਾ, ਉਹ ਕੁਛ ਚੰਦ ਕੁ ਲੋਕਾਂ ਕਰਕੇ ਜਾਤੀਵਾਦ ਆ, ਕਿਉਂਕਿ ਜੇਕਰ ਇੱਦਾਂ ਦੇ ਮਾੜੇ ਲੋਕ ਨਾ ਹੋਣ ਤਾਂ ਮੈਨੂੰ ਲੱਗਦਾ ਪੰਜਾਬ 'ਚ ਜਾਤੀਵਾਦ ਨਾ ਹੋਵੇ, ਬਰਾਬਰ ਬਰਾਬਰ ਹੋਣ ਸਾਰੇ।
ਹੂੰ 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 ਜਿਵੇਂ ਮੁਲਕ ਦੇ ਵਿੱਚ ਗੋਦੀ ਮੀਡੀਆ ਨੇ ਜਾਤੀਵਾਦ ਨੂੰ ਬਹੁਤ ਵਧਾਇਆ ਹੋਇਆ,
ਜੀ ਜੀ
ਇਹੋ ਜਿਹੇ ਤੱਤ ਹਰ ਥਾਂ ਹੁੰਦੇ ਆ।
ਜੀ, ਕਿਉਂਕਿ
ਜ਼ਿੰਮੇਵਾਰੀ ਕਿਹਦੀ ਬਣਦੀ ਫਿਰ?
ਕਿਉਂਕਿ
ਕਿਉਂਕਿ ਇੱਕ ਪਾਸੇ ਤੁਸੀਂ ਕਹਿੰਦੇ ਹੋ ਜਾਤੀਵਾਦ ਵੱਧ ਰਿਹਾ ਹੈ, ਤੇ ਜਾਤੀਵਾਦ ਨੂੰ ਠੱਲਣ ਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ?
ਜੀ ਦੇਖੋ, ਜ਼ਿੰਮੇਵਾਰੀ ਜ਼ਿੰਮੇਵਾਰੀ ਇਹ ਵੀ ਜਿਹੜੀਆਂ ਸਰਕਾਰਾਂ, ਜਿਹੜਾ ਹੁਕਮਰਾਨ ਆ, ਉਹ ਚਾਹੁੰਦਾ ਕਿ ਦੇਸ਼ ਦੇ ਅੰਦਰ ਜਾਤੀਵਾਦ ਹੋਵੇ, ਕਿਉਂਕਿ ਜਿੱਦਣ ਜਾਤੀਵਾਦ ਖਤਮ ਹੋ ਗਿਆ ਫਿਰ ਉਹ ਸੱਤਾ 'ਚ ਨਹੀਂ ਰਹਿਣਗੇ।
ਹੂੰ
ਉਹ ਆਪਣੀ ਸੱਤਾ ਨੂੰ ਬਣਾਈ ਰੱਖਣ ਦੇ ਲਈ ਉਹ ਜਾਤੀਵਾਦ ਦੇ ਜਾਤੀਵਾਦ 'ਚ ਲੜਾ ਰਹੇ ਆ ਲੋਕਾਂ ਨੂੰ।
ਹੂੰ
ਕਿਉਂਕਿ ਦੁੱਖ ਤਾਂ ਉਦੋਂ ਹੁੰਦਾ ਕਿ ਜਦੋਂ ਕਈ ਲੋਕ ਜਿਹੜੇ ਸੋਸ਼ਲ ਮੀਡੀਆ 'ਤੇ ਇੱਦਾਂ ਦੇ ਮਾੜੇ ਕਮੈਂਟ ਕਰ ਦਿੰਦੇ ਆ, ਤਾਂ ਜਦੋਂ ਉਹਨਾਂ ਦੀ ਪ੍ਰੋਫਾਈਲ ਖੋਲ੍ਹ ਕੇ ਦੇਖੀ ਦੀ ਆ, ਉਹਨਾਂ ਦੇ ਉੱਪਰ ਸਿਰ ਦੇ ਉੱਪਰ ਪੱਗ ਹੁੰਦੀ ਆ ਅਤੇ ਦਾੜਾ ਵੱਡਾ ਹੁੰਦਾ, ਤਾਂ ਫਿਰ ਬੜਾ ਦੁੱਖ ਹੁੰਦਾ ਵੀ ਇਹਨਾਂ ਨੇ ਇਹਨਾਂ ਨੇ ਗੁਰੂ ਸਾਹਿਬ ਨੇ ਸਾਨੂੰ ਪੱਗ ਬਖਸ਼ ਬਖਸ਼ਿਸ਼ ਕੀਤੀ ਜਿਨ੍ਹਾਂ ਨੇ ਉਹਨਾਂ ਦੀ ਕਿਰਪਾ ਦੇ ਕਿਰਪਾ ਦੇ ਨਾਲ, ਅਤੇ ਉਹੀ ਬੰਦੇ ਜਦੋਂ ਇੱਦਾਂ ਦੇ ਕਮੈਂਟ ਕਰਦੇ ਆ ਫਿਰ ਦੁੱਖ ਬਹੁਤ ਜ਼ਿਆਦਾ ਹੁੰਦਾ ਵੀ ਇਹ ਤਾਂ ਗੁਰੂ ਸਾਹਿਬ ਦੇ ਸਿਧਾਂਤਾਂ 'ਤੇ ਚੱਲੇ ਹੀ ਨਹੀਂ।
ਹੂੰ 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 ਹੂੰ
ਕਿਉਂਕਿ ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸੀ ਕਿ ਇਨ ਗਰੀਬ ਸਿੱਖਨ ਕੋ ਦਿਉ ਦੂੰ ਪਾਤਸ਼ਾਹੀ, ਉਹਨਾਂ 'ਤੇ ਗਰੀਬਾਂ ਨੂੰ ਉਹਨਾਂ ਨੇ ਗਲ ਨਾਲ ਲਾਇਆ ਸੀਗਾ, ਅਤੇ ਉਹਨਾਂ ਨੇ ਤਾਂ ਜਿਹੜੇ ਰਾਜਿਆਂ ਨੂੰ ਉਠਾਲਤਾ ਸੀਗਾ ਨਾਲੋਂ।
ਜੀ ਹੂੰ
ਉਹ ਕਹਿੰਦੇ ਸੀ, ਰਾਜਿਆਂ ਨੇ ਸ਼ਰਤ ਰੱਖੀ ਸੀ ਗੁਰੂ ਸਾਹਿਬ ਦੇ ਕੋਲ ਕਿ ਅਸੀਂ ਇਹਨਾਂ ਦੇ ਨਾਲ ਬਹਿ ਕੇ ਅਸੀਂ ਇਹਨਾਂ ਦੇ ਨਾਲ ਅੰਮ੍ਰਿਤ ਨਹੀਂ ਛਕਣਾ।
ਹੂੰ ਹੂੰ
ਉਹ ਕਹਿੰਦੇ ਸੀ ਮੈਨੂੰ ਇਹਨਾਂ ਦੀ ਲੋੜ ਆ, ਤਾਂ ਇਸ ਕਰਕੇ ਉਹਨਾਂ ਨੇ ਤਾਂ ਰਾਜਿਆਂ ਦੀ ਪਰਵਾਹ ਨਹੀਂ ਕੀਤੀ ਸੀ।
ਹੂੰ ਹੂੰ
ਪਰ ਜਿਹੜੇ ਉਹਨਾਂ ਦੇ ਸਿਧਾਂਤਾਂ 'ਤੇ ਜਿਹੜੇ ਲੋਕ ਨਹੀਂ ਚੱਲਦੇ ਆ, ਫਿਰ ਦੁੱਖ ਬਹੁਤ ਹੁੰਦਾ ਇਸ ਗੱਲ ਦਾ ਕਿ ਇਹਨਾਂ ਨੇ ਸਿੱਖਿਆ ਹੀ ਕੁਛ ਨਹੀਂ।
ਹੂੰ
ਕਿਉਂਕਿ ਇੱਕ ਆਮ ਸਾਡੇ ਵਰਗਾ ਆਮ ਇੱਕ ਬੰਦਾ ਤਾਂ ਕਰੇ, ਪਰ ਜਦੋਂ ਬੰਦਾ ਇੱਕ ਸਰੂਪ ਦੇ ਵਿੱਚ ਜਾਂ ਸਿੱਖੀ ਸਰੂਪ ਦੇ ਵਿੱਚ ਜਦੋਂ ਉਹ ਇੱਦਾਂ ਦੀਆਂ ਗੱਲਾਂ ਕਰਦਾ ਫਿਰ ਦੁੱਖ ਬਹੁਤ ਲੱਗਦਾ
ਚਮਾਰ ਭਾਈਚਾਰੇ ਨੂੰ ਜਾਂ ਦਲਿਤ ਭਾਈਚਾਰੇ ਨੂੰ ਉਦੋਂ ਦੁੱਖ ਲੱਗਦਾ ਜਦੋਂ ਆਮ ਗੱਲਾਂ ਦੇ ਵਿੱਚ।
ਜੀ।